ਦੋਸਤੋ, ਇਹਨਾਂ ਦੇ ਕੰਮ ਹੈ, ਦੇਖ ਲਓ ਇਹਨਾਂ ਦੇ ਕੰਮ। ਨਹੀਂ ਇੰਨੀ ਬਾਬੂ ਹੱਦ ਹੁੰਦੀ ਆ ਯਾਰ, ਕੋਈ ਚੀਜ਼ ਦੀ ਲਿਮਟ ਹੁੰਦੀ ਆ, ਕੋਈ ਹਰ ਚੀਜ਼ ਲਿਮਟ ਦੇ ਨਾਲ ਖਾਈਦੀ ਆ।
ਤੁਸੀਂ ਦੋਨੋਂ ਜਾਣੇ ਮੇਰੇ ਪਿੱਛੇ ਹੀ ਪੈ ਗਏ ਹੋ।
ਦੋਨੋਂ ਜਣੇ ਦੱਸ ਆ ਲੈ।
ਨਹੀਂ ਨਹੀਂ।
ਦੋ ਡੱਬੇ। ਕੋਈ ਚੀਜ਼ ਦੀ ਲਿਮਟ ਹੁੰਦੀ ਆ ਪ੍ਰੀਤ ਖਾਣ ਦੀ ਯਾਰ।
ਬਾਈ ਜੀ, ਅੱਜ ਆਪਾਂ ਜਾਣਾ ਸੀ ਕਿ ਕਿੱਟੀ ਦੇ ਉੱਤੇ, ਬਟ ਪ੍ਰੀਤ ਨੇ ਬਹਾਨਾ ਮਾਰਤਾ, ਕਹਿੰਦੀ ਮੈਂ ਨਹੀਂ ਜਾਣਾ, ਮੇਰੀ ਤਬੀਅਤ ਠੀਕ ਨਹੀਂ।
ਨਹੀਂ, ਮੈਂ ਨਹੀਂ ਜਾਣਾ।
ਹੈਂ ਜੇ ਪ੍ਰੀਤੂ ਦੇ ਬਾਰਾਂ ਵਜੇ ਪਏ ਆ ਚਿਹਰੇ ਤੇ, ਦੇਖੋ।
ਮੇਰੇ ਲੂਜ਼ ਮੋਸ਼ਨ ਹੋ ਗਏ।
ਲੂਜ਼ ਮੋਸ਼ਨ ਹੋ ਗਏ ਕਹਿੰਦੀ ਮੇਰੇ।
ਤੇ ਮੇਰਾ ਨਾਂ ਲੱਗਣਾ, ਤੂੰ ਉੱਥੇ ਖਾਧਾ ਹੀ ਜ਼ਿਆਦਾ, ਖਾਧਾ ਹੀ ਜ਼ਿਆਦਾ।
ਤੇ ਤੂੰ ਘਰੇ ਵੀ ਖਾ ਹੀ ਲੈਣਾ, ਤੂੰ ਘਰੇ ਕਿਹੜਾ ਛੱਡਣਾ ਵਾ।
ਕਹਿੰਦੇ ਮੈਨੂੰ ਲੱਗਿਆ ਲੂਜ਼ ਮੋਸ਼ਨ, ਮੈਂ ਨਹੀਂ ਜਾਣਾ। ਸਾਡੇ ਆਂਦਿਆਂ ਨੂੰ ਜਿਹੜਾ ਇਹਨੇ ਕਾਰਾ ਕੀਤਾ, ਉਹ ਤੁਹਾਨੂੰ ਅੱਗੇ ਜਾ ਕੇ ਦੱਸਦਾ ਮੈਂ। ਪ੍ਰੀਤ ਨੂੰ ਘਰੇ ਛੱਡ ਕੇ ਤੇ ਘਰਦਿਆਂ ਨੂੰ ਲਿਆ ਨਾਲ ਤੇ ਨਿਕਲ ਪਏ ਆਪਾਂ ਕਿੱਟੀ ਤੇ।
ਲੋ ਵੀ ਮਿੱਤਰੋ, ਨਿਕਲ ਪਏ ਆਪਾਂ ਘਰ ਤੋਂ।
ਦਸਾਂ ਮਿੰਟਾਂ 'ਚ ਪਹੁੰਚ ਗਏ ਬਾਈ ਜੀ ਆਪਾਂ ਹੋਟਲ, ਜਾ ਕੇ ਰੋਟੀ ਰਾਟੀ ਖਾਧੀ।
ਮਾਤਾ ਹੁਣ ਰੋਟੀ ਖਾ ਲੈਣ, ਫਿਰ ਚੱਲਦੇ ਆ ਘਰ ਨੂੰ, ਆਪਾਂ ਖਾ ਲਈ ਆ।
ਰੋਟੀ ਰਾਟੀ ਖਾ ਕੇ ਤੇ ਫਿਰ ਆਪਾਂ ਨਿਕਲ ਪਏ ਘਰ ਨੂੰ। ਬਾਈ ਜੀ, ਘਰੇ ਜਾ ਕੇ ਵੇਖਿਆ ਤੇ ਪ੍ਰੀਤ ਦੇਖੋ ਕੀ ਕਾਰਾ ਕਰ ਰਹੀ ਸੀ।
ਕਿੱਟੀ ਤੋਂ ਆ ਗਏ ਆ ਆਪਾਂ।
लेकिन ये साला कर क्या रहा है यहाँ पे?
ਤੁਸੀਂ ਆ ਗਏ?
ਆ ਕੀ ਹੋਇਆ?
ਕੁਛ ਨਹੀਂ, ਪਾਣੀ ਪੀਣ ਲੱਗੀ ਸੀ।
और अभी तो रुको।
ਪਾਣੀ ਪੀਣ ਲੱਗਿਆ ਸੀਗਾ ਤੂੰ ਤਾਂ ਐ ਫਰਿੱਜ ਬੰਦ ਕੀਤੀ ਜਿਵੇਂ ਭੂਤ ਦੇਖ ਲਿਆ ਹੁੰਦਾ ਵਾ।
ਨਹੀਂ ਨਹੀਂ, ਪਾਣੀ ਪੀਣ ਲੱਗੀ ਸੀ। ਜਾਓ ਤੁਸੀਂ ਅੰਦਰ, ਮੈਂ ਆਨੀ ਆ।
ਪਾਣੀ ਪੀਣ ਲੱਗਿਆ, ਪਾਣੀ ਉੱਪਰਲੇ ਚ ਪੀਣਾ, ਦਿਖਾ ਹਾਂ ਮੈਨੂੰ। ਪਰੇ ਹਟੀ, ਪਰੇ ਤਾਂ ਹਟ।
ਮੈਂ ਪਾਣੀ ਪੀਣ ਲੱਗੀ ਆ, ਜਾਓ ਤੁਸੀਂ, ਮੈਂ ਲਿਆਨੀ ਤੁਹਾਡੇ ਲਈ ਠੰਡਾ ਪਾਣੀ ਵੀ।
ਠੰਡਾ ਮੈਂ ਪੀ ਲੈਣਾ ਪਾਣੀ ਠੰਡਾ, ਪਰੇ ਹੋ, ਛੱਡ, ਪਰੇ ਹੋ ਜਾ, ਮੈਂ ਤੈਨੂੰ ਕਹਿ ਰਿਹਾ ਨਾ, ਪਰੇ ਹੋ, ਮੈਂ ਵੇਖ ਤਾਂ ਲੈਂਦੇ ਕੀ ਆ, ਪਰੇ ਹੋ।
ਮੇਰੀ ਸਹੁੰ ਆ।
ਸਹੁੰ ਕਾਹਦੀ ਆ?
ਮੈਂ ਲਿਆਨੀ ਆ ਨਾ।
ਕੀ ਲਿਆਣਾ ਤੂੰ?
ਪਾਣੀ ਤੁਹਾਡੇ ਲਈ।
ਨਹੀਂ ਤੂੰ, ਮੈਂ ਆਪੇ ਪੀ ਲੈਣਾ ਪਾਣੀ, ਪਰੇ ਹਟ, ਮੈਂ ਆਪੇ ਪੀ ਲੈਣਾ, ਮੈਨੂੰ ਆਉਂਦਾ ਪੀਣਾ। ਹੋ ਵੇਖ ਨਾ ਕੀ ਹਾਲ ਕੀਤੇ ਦਾ ਫਰਿੱਜ ਦਾ, ਇੰਨੀਆਂ ਆਈਸਕ੍ਰੀਮਾਂ ਹੈਂ, ਆਹ ਡੱਬਾ ਵੀ ਭਰੇ ਦਾ ਸਾਰਾ ਇਹ ਤੇ ਇੰਨੀਆਂ ਆਈਸਕ੍ਰੀਮਾਂ, ਇਹ ਪਾਣੀ ਪੀਣ ਲੱਗਾ ਇਹਦਾ ਤੂੰ, ਇਹ ਪਾਣੀ ਪੀਣ ਲੱਗੇ ਦਾ ਹੈਂ?
अब अब तू गया बेटा, अब तू गया, देख तेरी औकात मैं दिखाता हूँ तुझे, देख।
ਹੈਂ ਨਹੀਂ ਤਾਈਓ ਨੀ ਤੂੰ ਕਿੱਟੀ ਤੇ ਗਈ ਹੈ, ਘਰੇ ਆਈਸਕ੍ਰੀਮਾਂ ਨੂੰ ਲੱਗੀ ਗਈਆਂ ਗੇੜਾ ਦੇਣ, ਉਹ ਕਹਿੰਦੀ ਮੇਰਾ ਪੇਟ ਖਰਾਬ ਆ, ਤਾਈਓ ਕਿੱਟੀ ਤੇ ਨਹੀਂ ਗਈ ਹੈਂ?
मार साले का खोपड़ी तोड़।
ਨਹੀਂ ਤਾਈਓ ਕਿੱਟੀ ਤੇ ਨਹੀਂ ਗਿਆ ਤੂੰ?
ਖਾਣ ਵੀ ਨਹੀਂ ਦਿੰਦੇ ਮੈਨੂੰ।
ਤੂੰ ਤਾਂ ਕਹਿੰਦੀ ਮੇਰਾ ਪੇਟ ਖਰਾਬ ਆ।
ਹਾਲੇ ਤੇ ਮੈਂ ਮੰਗਵਾਈਆਂ ਹੀ ਆ।
ਮੰਗਵਾਈਆਂ ਨੇ ਤੂੰ ਇੰਨੀਆਂ, ਲੋਕੀ ਇੱਕ ਅੱਧੀ ਖਾਂਦੇ ਆ, ਇੰਨੀਆਂ ਖਾਣੀਆਂ ਨੇ ਹੈਂ?
ਫਿਰ ਤਾਂ ਹੀ ਖਾਊਂਗੀ ਨਾ, ਅੱਡ ਅੱਡ ਫਲੇਵਰ ਦਾ ਪਤਾ ਲੱਗੂਗਾ ਕਿਹੜੀ ਵਧੀਆ ਵਾ।
ਕਿਹੜੀ ਵਧੀਆ ਵਾ ਦੱਸੋ ਬਾਬਾ ਦੱਸੋ ਹੈਂ। ਇਹਦੇ ਕੰਮ ਵੇਖ ਲਓ, ਕਿੰਨੀਆਂ ਆਈਸਕ੍ਰੀਮਾਂ ਮੰਗਾਈ ਫਿਰਦੀ ਹੈ ਦੇਖੋ ਦੋਸਤੋ ਹੈਂ, ਕਿੰਨੀਆਂ ਖਾਧੀਆਂ ਕਿੰਨੀਆਂ ਨੇ। ਇਹ ਵੀ ਦੇਖੋ ਡੱਬਾ ਪੂਰਾ ਭਰੇ ਦਾ ਵਾ ਕੋਨਾਂ ਨਾਲ, ਦੱਸੋ ਹੈਂ ਕਿੰਨੀਆਂ ਖਾਧੀਆਂ ਕਿੰਨੀਆਂ ਨੇ ਹੈਂ, ਕਿੰਨੀਆਂ ਖਾਧੀਆਂ ਨੇ ਹੈਂ?
ਕੋਈ ਵੀ ਨਹੀਂ। ਕੋਈ ਵੀ ਨਹੀਂ।
ਮੇਰੀ ਸਹੁੰ ਖਾ।
ਤੁਹਾਨੂੰ ਪਤਾ ਮੈਂ ਤੁਹਾਡੀ ਸਹੁੰ ਖਾਂਦੀ ਨਹੀਂ।
ਆਈਸਕ੍ਰੀਮਾਂ ਤੂੰ ਇੰਨੀਆਂ ਖਾ ਲੈਣੀਆਂ, ਸਹੁੰ ਤੇ ਤੋਂ ਇੱਕ ਨਹੀਂ ਖਾਧੀ ਜਾਂਦੀ ਹੈਂ। ਆਈਸਕ੍ਰੀਮਾਂ ਜਿੰਨੀਆਂ ਮਰਜ਼ੀ ਖਵਾ ਦੋ ਤੈਨੂੰ, ਮਿੱਠੇ ਦੀ ਚਟੂਰੀ, ਢਿੱਡ ਦੇਖ ਕੇ ਕਿੱਧਰ ਨੂੰ ਜਾਣ ਡਿਆ ਵਾ ਤੇਰਾ।
ਦੋ ਹੀ ਖਾਧੀਆਂ ਨੇ, ਇੱਕ ਪਿਸਤਾ ਤੇ ਇੱਕ ਚੋਕਲੇਟ।
ਪਿਸਤਾ ਚੋਕਲੇਟ ਖਾਧੀ ਆ ਤੂੰ। ਚੱਲ ਚੱਕ ਇਹਨਾਂ ਨੂੰ ਵੰਡ ਬਾਹਰ, ਜਵਾਕਾਂ ਨੂੰ ਵੰਡ, ਚੱਲ ਚੱਕ ਮੈਂ ਤੈਨੂੰ ਕਹਿ ਰਿਹਾ ਚੱਕ ਇਹਨਾਂ ਨੂੰ ਬਾਹਰ ਵੰਡ ਪ੍ਰੀਤ।
ਮੈਂ ਪਹਿਲਾਂ ਵੰਡਤੀਆਂ ਸੀ।
ਕਿਹਨੂੰ ਵੰਡਤੀਆਂ ਸੀ?
ਬਾਹਰ ਬੱਚਿਆਂ ਨੂੰ।
ਤੂੰ ਕਿੱਟੀ ਤੇ ਕਿਉਂ ਨਹੀਂ ਗਿਆ ਭਲਾ ਤੂੰ?
ਫਿਰ ਤੁਸੀਂ ਮੈਨੂੰ ਖਾਣ ਨਹੀਂ ਦਿੰਦੇ, ਮੈਂ ਪਿੱਛੋਂ ਖਾਣੀਆਂ ਸੀਗੀਆਂ।
ਇੰਨੀਆਂ ਖਾਣੀਆਂ ਨੇ ਹੈਂ?
ਫਿਰ ਤੁਸੀਂ ਆ ਨਹੀਂ ਗਏ ਉੱਤੇ, ਮੈਨੂੰ ਖਾਣ ਦੇਣੀਆਂ ਹੁਣ।
ਇਹ ਕੋਈ ਮੈਂ ਦੁੱਧ ਦੀਆਂ ਥੋੜੀ ਨਾ ਬਣੀਆਂ ਹੁੰਦੀਆਂ ਨੇ।
ਮੈਂ ਆਪਣੇ ਪੈਸੇ ਦੀ ਮੰਗਵਾਈ ਆ, ਮੈਂ ਖਾਣੀਆਂ ਨੇ।
ਅਹ ਮੈਂ ਖਾਣੀਆਂ ਆਪਣੇ ਪੈਸੇ ਦੀਆਂ ਮੰਗਾਈਆਂ। ਤੂੰ ਚੱਕ ਇਹਨਾਂ ਨੂੰ, ਚੱਲ ਬਾਹਰ ਵੰਡ ਜਵਾਕਾਂ ਨੂੰ, ਤੈਨੂੰ ਪਤਾ ਲੱਗੇ। ਚੱਲ ਵੰਡ ਦੇ ਸਾਰੀਆਂ, ਚੱਲ ਚੱਕ ਇਹਨਾਂ ਨੂੰ।
ਮੈਂ ਵੰਡਤੀਆਂ ਸੀ ਭਾਈ।
ਉਹ ਪਾਮ ਆਇਲ ਦਾ ਬਣਿਆ ਹੁੰਦਾ ਇਹ ਡੈਜ਼ਰਟ ਸਾਰਾ, ਦੁੱਧ ਮਿਲਕ ਦੀਆਂ ਥੋੜਾ ਬਣੀਆਂ ਹੋਈਆਂ ਨੇ।
ਮੈਂ ਨੀ ਗਰਮੀ ਇੰਨੀਆਂ, ਖਾਣੀਆਂ ਮੈਂ।
ਗਰਮੀ ਹੈ, ਤੈਨੂੰ ਜ਼ਿਆਦਾ ਹੀ ਗਰਮੀ ਲੱਗਦੀ ਹੈ ਤੈਨੂੰ ਕੁਛ।
ਆਈਸਕ੍ਰੀਮ ਦੇ ਦੋ ਡੱਬੇ ਖਾਲੀ ਕਰਤੇ ਨੇ।
ਦੋ ਡੱਬੇ?
ਹਾਂਜੀ, ਮੈਂ ਤੁਹਾਨੂੰ ਲਿਆ ਕੇ ਦਿਖਾਨੀ ਆ।
ਆਹ ਦੇਖ ਲਓ ਦੋਸਤੋ ਇਹਨਾਂ ਦੇ ਕੰਮ ਹੈ, ਦੇਖ ਲਓ ਇਹਨਾਂ ਦੇ ਕੰਮ। ਨਹੀਂ ਇੰਨੀ ਬਾਬੂ ਹੱਦ ਹੁੰਦੀ ਆ ਯਾਰ, ਕੋਈ ਚੀਜ਼ ਦੀ ਲਿਮਟ ਹੁੰਦੀ ਆ, ਕੋਈ ਹਰ ਚੀਜ਼ ਲਿਮਟ ਦੇ ਨਾਲ ਖਾਈਦੀ ਆ।
ਤੁਸੀਂ ਦੋਨੋਂ ਜਾਣੇ ਮੇਰੇ ਪਿੱਛੇ ਹੀ ਪੈ ਗਏ ਹੋ।
ਆਵੇ ਆਵੇ, ਆ ਦੋ
ਦੋਨੋਂ ਜਣੇ ਦੱਸ ਆ ਲੈ।
ਨਹੀਂ ਨਹੀਂ,
ਡੱਬੇ, ਦੋ ਡੱਬੇ ਖਾਲੀ ਕਰਤੇ ਇਹਨੇ, ਇਹ ਦੱਸੇ ਨਹੀਂ।
ਦੋ ਡੱਬੇ। ਕੋਈ ਚੀਜ਼ ਦੀ ਲਿਮਟ ਹੁੰਦੀ ਆ ਪ੍ਰੀਤ ਖਾਣ ਦੀ ਯਾਰ।
ਇਹ ਖਾਲੀ ਆਏ ਸੀਗੇ ਬਾਬੂ।
ਖਾਲੀ ਕਿੱਥੋਂ ਆ? ਖਾਲੀ ਉਹਨਾਂ ਦਾ ਸ਼ੌਂਕ ਆਂਦਾ ਖਾਲੀ ਭੇਜਣ ਦਾ।
ਖਾਲੀ ਨਹੀਂ ਆਏ, ਇਹਨੇ ਖਾਲੀ ਕੀਤੇ ਆ।
ਦੱਸੋ,
ਚੁੱਪ ਨਹੀਂ ਰਹਿ ਸਕਦੇ ਤੁਸੀਂ?
ਤੇ ਪੁੱਤਰ ਇੰਨੀ ਥੋੜੀ
ਇਹ ਕੋਈ ਇੱਕ ਅੱਧਾ ਪੀਸ ਲੋਕੀ ਖਾਂਦੇ ਆ ਹੈਂ, ਇੰਨੀ ਇੰਨੀ ਤੂੰ ਖਾ ਜਾਂਦੀ ਹੈ ਦੋ ਡੱਬੇ। ਦੱਸੋ ਦੋਸਤੋ, ਆਹ ਹਾਲ ਨੇ ਇਹਦੇ। ਦੱਸੋ
ਸਾਨੂੰ ਪਿਸਕ ਤੱਕ ਨਹੀਂ ਲੱਗਣ ਦਿੱਤੀ। ਲਿਆ ਮੈਂ ਰੱਖਾ, ਤਾਂ ਹੀ ਰੱਖੀ ਹੈ ਮੈਂ।
ਨਹੀਂ ਕਦੋਂ ਕ- ਕਦੋਂ ਦੀਆਂ ਮੰਗਾਈ ਦੀਆਂ ਇਹ ਤੂੰ? ਹੈਂ, ਕਦੋਂ ਮੰਗਾਈਆਂ ਸੀ? ਤਾਈਆਂ ਤਾਂ ਗਈ ਨਹੀਂ ਕਿੱਟੀ ਦੇ ਉੱਤੇ ਇਹ।
ਹੁਣ ਗੁੱਸਾ ਨਾ ਕਰੀ ਮੇਰੇ ਨਾਲ।
ਹੈਂ,
ਰਾਤ ਨੂੰ ਖਾਂਦੀ ਸੀ ਚੋਰੀ ਚੋਰੀ।
ਰਾਤ ਨੂੰ ਖਾਂਦੀ ਸੀ ਚੋਰੀ ਚੋਰੀ। ਲੋਕੀ ਇੱਕ ਅੱਧੀ ਖਾਂਦੇ ਹੁੰਦੇ ਆ। ਚੱਕ ਇਹਨਾਂ ਨੂੰ, ਚੱਲ ਜਵਾਕਾਂ ਨੂੰ ਵੰਡ ਬਾਹਰ, ਚੱਲ ਚੱਕ, ਮੈਂ ਸਾਰੀਆਂ ਵੰਡ ਦੇਣੀਆਂ ਨੇ।
ਮੈਂ ਉਹ ਡੱਬੇ ਵੰਡੇ ਹੀ ਆ, ਬਸ ਦੋ ਤਿੰਨ ਖਾਧੀਆਂ ਸੀ ਮੈਂ, ਵੰਡੀਆਂ ਸੀ ਸੱਚੀ।
ਕਿਹਨੂੰ ਵੰਡੀਆਂ ਤੂੰ?
ਬੱਚਿਆਂ ਨੂੰ ਬਾਹਰ।
ਏਡੀ ਝੂਠੀ ਆ ਨਾ ਇਹ, ਏਡੀ ਝੂਠੀ ਆ।
ਸੱਚੀ ਵੰਡੀਆਂ ਸੀਗੀਆਂ।
ਨਹੀਂ, ਮੈਂ ਪੁੱਛਿਆ ਸੀ, ਮੈਂ ਕਿਹਾ ਪ੍ਰੀਤ ਇਹ ਡੱਬੇ ਜਿਹੜੇ ਨੇ ਇਹ ਕਿੱਥੋਂ ਆਏ ਐ? ਮੈਨੂੰ ਕਹਿੰਦੀ ਮੰਮੀ ਆਈਸਕ੍ਰੀਮਾਂ ਸੀਗੀਆਂ। ਮੈਂ ਕਿਹਾ ਅੱਛਾ। ਮੈਂ ਕਿਹਾ ਇਹ ਤੇ ਫਿਰ ਖਾਲੀ ਹੋ ਗਈਆਂ ਈ। ਕਹਿੰਦੀ ਮੈਂ ਬਾਹਰ ਬੱਚਿਆਂ ਨੂੰ ਵੰਡਤੀਆਂ।
ਆਪ ਖਾ ਗਈ ਇਹ ਬੱਚਿਆਂ ਨੂੰ ਵੰਡਣ ਵਾਲੀ, ਇਹ ਆਪ ਖਾ ਗਈ ਇਹ ਬੱਚਿਆਂ ਨੂੰ ਵੰਡਣ ਵਾਲੀ ਇਹ।
ਸੱਚੀ ਵੰਡੀਆਂ ਸੀਗੀਆਂ। ਪੰਜ ਵੰਡੀਆਂ ਸੀ, ਬਾਕੀ ਖਾ ਲਈਆਂ ਸੀ।
ਪੰਜ ਵੰਡੀਆਂ ਹੀ ਤੂੰ ਸੋਚ ਜਾਏਗੀ ਤੇ ਚੱਕ ਲਿਓ ਇਹ ਸਾਰੀਆਂ, ਦੇ ਦਿਓ ਕਿਸੇ ਨੂੰ।
ਠੀਕ ਹੈ।
ਇਹਨੇ ਨਹੀਂ ਐ ਤਾਂ ਹੈ ਨਹੀਂ, ਇਹਨੇ ਛੱਡਣੀਆਂ ਹੈਗੀਆਂ ਮਿੱਠਾ ਇਹਨੇ।
ਪੀਹੂ ਨੇ ਵੀ ਖਾਧੀਆਂ ਸੀ।
ਪੀਹੂ ਨੇ ਖਾਧੀਆਂ? ਕਿੰਨੀਆਂ ਖਾਧੀਆਂ?
ਮੇਰਾ ਨਾਮ ਹੈ ਵੀ ਮੈਨੂੰ ਪਤਾ ਵੀ ਨਹੀਂ ਹੈਗੀਆਂ ਵੀ ਨਾ ਘਰੇ।
ਸਾਨੂੰ ਪਤਾ ਵੀ ਨਹੀਂ ਆਈਸਕ੍ਰੀਮਾਂ ਪਈਆਂ ਨੇ ਘਰੇ। ਮੈਂ ਤੈਨੂੰ ਤੇ ਸੱਸ ਦੇ ਨੂੰਹ ਨੇ ਦੋਨਾਂ ਨੇ ਸੈਟਿੰਗ ਬਣਾਈ ਦੀ ਆ।
ਨਹੀਂ, ਮੈਨੂੰ ਤੇ ਆਪ ਨਹੀਂ ਪਤਾ, ਮੈਂ ਤੇ ਆਪੇ ਉਦੋਂ ਜਿੱਦਣ ਲਿਆਂਦੀਆਂ ਉਦੋਂ ਇੱਕੋ ਹੀ ਖਾਧੀ ਸੀ ਮੈਂ।
ਦੱਸ, ਸਾਰਾ ਕੁਝ ਇਹਨੂੰ ਹੀ ਪਤਾ ਹੈ।
ਇੱਕੋ ਹੀ ਦਿੱਤੀ ਸੀ ਮੈਨੂੰ ਚੋਕਲੇਟ ਵਾਲੀ।
ਬਾਕੀ ਸਭ ਪ੍ਰੀਤ ਦੇ ਢਿੱਡ 'ਚ ਹੈ।
ਹਾਂ, ਤਾਈ ਤੇ ਹੁਣ ਪੇਟ ਖਰਾਬ ਹੋਇਆ ਪਿਆ ਇਹਦਾ।
ਕੋਈ ਚੀਜ਼ ਲਿਮਟ ਨਾਲ ਖਾਈਦੀ ਆ, ਤਾਂ ਹੀ ਮੈਂ ਲੂਜ਼ ਮੋਸ਼ਨ ਲੱਗ ਗਏ ਆ, ਇੰਨੀ ਇੰਨਾ ਖਾਣੀ ਪਈ ਆ।
ਇਹ ਠੰਡੀਆਂ ਹੁੰਦੀਆਂ ਵਾ, ਗਰਮੀਆਂ 'ਚ ਖਾਂਦੇ ਆ ਲੋਕੀ।
ਉਹ ਪਾਮ ਆਇਲ ਆ ਸਾਰਾ ਇਹ।
ਪਾਗਲ ਆ ਲੋਕੀ ਜਿਹੜੇ ਬਣਾਉਂਦੇ ਆ ਠੰਡੀਆਂ ਗਰਮੀਆਂ 'ਚ, ਸਰਦੀਆਂ 'ਚ ਨਹੀਂ ਖਾਂਦੇ।
ਸਰਦੀਆਂ 'ਚ ਨਾ, ਗਰਮੀਆਂ ਦੇ ਵਿੱਚ ਇੰਨੀ ਥੋੜ੍ਹਾ ਨਾ ਖਾ ਲੈਂਦੇ ਲੋਕੀ ਕਿ ਡੱਬਾ ਡੱਬਾ ਖਾ ਜਾਣਾ ਮੈਂ, ਵੀਹ ਵੀਹ ਆਈਸਕ੍ਰੀਮਾਂ ਖਾ ਜਾਣੀਆਂ ਨੇ।
ਫੋਨ ਬੰਦ ਕਰ।
ਫੋਨ ਬੰਦ ਕਰ ਦੋ ਇੱਥੇ।
ਮੈਂ ਕਿਹਾ ਫੋਨ ਬੰਦ ਕਰ ਦੋ। ਮੈਂ ਕੀ ਕਿਹਾ?
ਆਹ ਦੇਖ ਲਓ ਦੋਸਤੋ ਇਹਦੇ ਕੰਮ, ਕਿੱਡੀਆਂ ਆਈਸਕ੍ਰੀਮਾਂ ਭਰੀ ਫਿਰਦੀ ਹੈ ਦੇਖੋ। ਹੈਂ, ਇਹਦੇ ਵਿੱਚ ਦੇਖੋ ਦੋ ਡੱਬੇ ਉਧਰ ਸੁੱਟੇ ਨੇ, ਦੇਖੋ ਆ ਵੀ ਸਾਰਾ ਪੂਰਾ ਫੁੱਲ ਭਰੇ ਦਾ ਵਾ ਕੋਨਾਂ ਦੇ ਨਾਲ ਇਹਨੇ। ਹੈਂ, ਕਿੰਨੀਆਂ ਇੰਨੀਆਂ ਆਈਸਕ੍ਰੀਮਾਂ ਉਹ ਕਿਹਦੀ ਘਰ ਵਾਲੀ ਐਂ ਕਰਦੀ ਹੈ, ਦੱਸਿਓ ਜ਼ਰੂਰ ਕਿ ਕਿਸੇ ਦੀ ਘਰ ਵਾਲੀ ਐਂ ਕਰਦੀ ਹੈ। ਦੇਖੋ ਕਿੰਨੀਆਂ ਕਿੰਨੀਆਂ ਆਈਸਕ੍ਰੀਮਾਂ ਮੰਗਾ ਮੰਗਾ ਖਾਂਦੀ ਹੈ ਇਹ।
ਮੈਂ ਕਰਦੀ ਆ ਨਾ ਕਰੇ, ਕੋਈ ਨਹੀਂ ਕਰਦਾ। ਖਾ ਜ਼ਰੂਰ ਲੈਂਦੀ ਆ ਪਰ ਮੈਂ ਚੋਰੀ ਨਹੀਂ ਕਰਦੀ।
ਹੈਂ, ਫਰਿੱਜ ਦੀ ਰਾਖੀ ਦੇ ਕਿਵੇਂ ਬੈਠੀ ਦੀ ਆ ਬਿੱਲੀ, ਹੈਂ।
ਫਰਿੱਜ ਨੂੰ ਹੱਥ ਨਹੀਂ ਲਾਉਣ ਦਿੰਦੀ ਕਿਸੇ ਨੂੰ।
ਆਹੋ, ਮੈਂ ਵੀ ਕਵਾਂ ਕੱਲ ਦੇ ਫਰਿੱਜ ਦੇ ਲਾਗੇ ਨਹੀਂ ਮੈਨੂੰ ਜਾਣ ਦਿੱਤਾ ਇਹਨੇ।
ਇਹ ਮੈਂ ਲੋਕ ਵਾਲੀ ਫਰਿੱਜ ਲੈ ਕੇ ਆਓ, ਇਹਨੂੰ ਲੋਕ ਵੀ ਨਹੀਂ ਹੈਗਾ ਫਰਿੱਜ ਨੂੰ।
ਲੋਕ ਵਾਲੀ ਫਰਿੱਜ ਲੈ ਕੇ ਆਓ ਇਹਨੂੰ।